ਹਾਂਜੀ, ਆਹ ਦੇਖੋ ਜੀ, ਕਿੰਨੀ ਸ਼ਰਮ ਵਾਲੀ ਗੱਲ ਆ। ਕੋਈ ਜ਼ਰੂਰੀ ਨਹੀਂ ਕਿ ਵੀ ਕੋਈ ਗਰੀਬ ਬੰਦਾ ਹੀ ਚੋਰ ਹੁੰਦਾ, ਚੰਗੇ ਭਲੇ ਵਧੀਆ ਕੱਪੜੇ ਪਾਏ ਵਾਲੇ ਬੰਦੇ ਵੀ ਚੋਰ ਹੋ ਸਕਦੇ ਨੇ। ਕਹਿਣ ਦਾ ਮਤਲਬ ਵੀ ਕੋਈ ਵੀ ਇਨਸਾਨ ਚੋਰੀ ਕਰ ਸਕਦਾ, ਕੋਈ ਮੱਥੇ ਤੇ ਨਹੀਂ ਲਿਖਿਆ ਹੁੰਦਾ। ਸਮਾਂ ਤੇ ਜਿਹੜੇ ਬਣੇ ਠਣੇ ਹੁੰਦੇ ਨੇ, ਉਹ ਤਾਂ ਵੱਧ ਵੱਡੇ ਚੋਰ ਹੁੰਦੇ ਨੇ ਤੇ ਗਿਰ ਵੀ ਇੰਨੀ ਥੱਲੇ ਜਾਂਦੇ ਨੇ ਕਿ ਆਹ ਦੇਖੋ, ਜਿਵੇਂ ਆਹ ਇੱਕ ਲੇਡੀਜ਼ ਆ, ਆਹ ਇੱਕ ਵਧੀਆ ਸਕੂਟਰੀ ਜਿਹੀ ਤੇ ਆਈ ਆ, ਉਹ ਆਈ ਆ ਲੁਧਿਆਣੇ ਸ਼ਹਿਰ ਦੀ ਆ ਮੇਰੇ ਖਿਆਲ ਨਾਲ ਇਹ ਵੀਡੀਓ। ਤੇ ਉਹਨੇ ਕੀ ਚੋਰੀ ਕੀਤਾ? ਗਮਲਾ। ਉਹ ਗਮਲਾ ਚੋਰੀ ਕੀਤਾ ਤੇ ਜਦੋਂ ਘਰ ਦੀ ਮਾਲਕਣ ਬਾਹਰ ਨਿਕਲੀ, ਉਹਨੇ ਕਿਹਾ ਵੀ ਰੱਖ ਦੇ ਇੱਥੇ ਗਮਲਾ, ਉਹ ਭਜਾ ਕੇ ਲੈ ਗਈ। ਦੱਸੋ, ਜ਼ਮੀਰ ਹੀ ਮਰ ਗਈ ਯਾਰ ਲੋਕਾਂ ਦੀ, ਹੈਂ? ਦੱਸ, ਇਹ ਵੀ ਤੂੰ ਇੱਕ ਗਮਲੇ ਨਾਲ ਤੂੰ ਕਿਹੜੀ ਕੋਠੀ ਪਾ ਲੇਂਗੀ ਤੂੰ? ਇਹ ਤਾਂ ਸਰਾਸਰ ਜ਼ਮੀਰ ਮਰਨ ਵਾਲੀਆਂ ਗੱਲਾਂ ਨੇ, ਜਿਵੇਂ ਕਹਿੰਦੇ ਨੇ ਵੀ ਅਣਖ ਮਰ ਗਈ ਆ ਜਮਾਂ ਹੀ, ਹੈਂ? ਇੱਕ ਗਮਲਾ, ਦੱਸ, ਵਾਹਿਗੁਰੂ, ਵਾਹਿਗੁਰੂ ਯਾਰ, ਵੀ ਇੱਕ ਸ਼ਰਮ ਕਰ ਲਓ ਯਾਰ ਤੁਸੀਂ। ਇੱਕ ਚੋਰੀ ਕੀ ਕੀਤਾ? ਗਮਲਾ, ਹੈਂ? ਤੇ ਕੋਈ ਜਾਣੀ ਕਹਿਣ ਦਾ ਮਤਲਬ ਵੀ ਚੰਗੇ ਭਲੇ ਵਧੀਆ ਕੱਪੜੇ ਪਾਉਣ ਵਾਲਾ ਵੀ ਚੋਰ ਹੋ ਸਕਦਾ, ਕੋਈ ਜ਼ਰੂਰੀ ਨਹੀਂ ਵੀ ਚੋਰ ਹੀ ਪਾਟੇ ਜਿਹੇ ਲੀੜੇ ਵਾਲਾ ਹੋਵੇ। ਆਹ ਦੇਖੋ ਲੈ, ਹੁਣ ਇਹਨੇ ਸ਼ਰਮ ਹੀ ਲਾਹਤੀ। ਲੈ, ਆਹ ਦੁਬਾਰਾ ਵੀ ਦੇਖ ਲਓ, ਉਹ ਰੱਖਿਆ ਗਮਲਾ, ਜਦ ਨੂੰ ਉਹ ਅੰਦਰੋਂ ਮਾਲਕਣ ਨਿਕਲੀ ਆ, ਉਹ ਲੈ, ਉਹ ਰੋਕਦੀ ਹੀ ਰਹਿ ਗਈ ਵਿਚਾਰੀ, ਉਹ ਮਗਰ ਵੀ ਭੱਜੀ, ਪਰ ਕਿੱਥੇ ਯਾਰ, ਹੈਂ, ਮੱਤ ਕੀ ਆਈ ਦੀ ਦੱਸੋ। ਲੈ, ਗਮਲਾ ਚੋਰੀ ਕਰਨੇ, ਵਾਹਿਗੁਰੂ, ਦੁਰ ਫਿੱਟੇ ਮੂੰਹ, ਲੱਖ ਲਾਹਨਤ ਹੈ ਇਹ ਤੇ।